ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਲੋਹੜੀ ਦਾ ਤਿਉਹਾਰ ਹੈ। ਲੋਹੜੀ ਦੇ ਤਿਉਹਾਰ ਤੇ ਸਾਰੇ ਮੇਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇਹ ਜੋ ਲੋਹੜੀ ਦਾ ਤਿਉਹਾਰ ਹੈ, ਇਹ ਕਿਉਂ ਮਨਾਇਆ ਜਾਂਦਾ ਜੀ, ਤੁਹਾਨੂੰ ਥੋੜ੍ਹੀ ਜਿਹੀ ਛੋਟੀ ਲੜੀ ਜਿਹੀ ਦੇ ਵਿੱਚ ਤੁਹਾਨੂੰ ਵਿਸਤਾਰਪੂਰਵਕ ਦੱਸਾਂਗਾ ਜੀ। ਦੋਸਤੋ, ਇਹ ਜੋ ਦੁੱਲਾ ਭੱਟੀ ਹੋਇਆ, ਦੁੱਲਾ ਭੱਟੀ ਸਾਂਦਲਾ ਪਿੰਡ ਭੱਟੀਆਂ ਦੇ ਰਹਿਣ ਵਾਲਾ ਸੀ। ਦੋਸਤੋ, ਇਹ ਜ਼ਿਮੀਂਦਾਰ ਭਾਈਚਾਰੇ ਵਿੱਚੋਂ ਸੀਗਾ ਤੇ ਇਹ ਬਹੁਤ ਦਲੇਰ ਸੀ ਜੀ। ਉਸੇ ਪਿੰਡ ਦੇ ਵਿੱਚੋਂ ਇੱਕ ਬ੍ਰਾਹਮਣ ਹੋਇਆ। ਉਹ ਬ੍ਰਾਹਮਣ ਦੀ ਦੋ ਬੇਟੀਆਂ ਸੀ। ਇੱਕ ਦਾ ਨਾਂ ਸੀ ਸੁੰਦਰੀ, ਇੱਕ ਦਾ ਨਾਂ ਸੀ ਮੁੰਦਰੀ। ਉਸ ਟਾਈਮ ਤੇ ਮੁਗਲਾਂ ਦਾ ਰਾਜ ਹੋਇਆ ਕਰਦਾ ਸੀ। ਜੋ ਮੁਗਲ ਸੀਗੇ, ਉਸ ਟਾਈਮ ਤੇ ਜਿਹੜੀਆਂ ਸੋਹਣੀਆਂ ਸੁਨੱਖੀਆਂ ਕੁੜੀਆਂ ਹੁੰਦੀਆਂ ਸੀ, ਉਹਨਾਂ ਨਾਲ ਗਲਤ ਕਾਰ ਵਿਹਾਰ ਕਰਦੇ ਸੀ। ਜਦੋਂ ਬ੍ਰਾਹਮਣ ਨੂੰ ਪਤਾ ਲੱਗਿਆ ਵੀ ਮੇਰੇ ਦੋ ਬੇਟੀਆਂ ਦੇ ਬਾਰੇ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਚੱਲ ਰਹੀ ਹੈ, ਤੇ ਉਹ ਦੁੱਲੇ ਭੱਟੀ ਕੋਲ ਗਿਆ। ਜਦੋਂ ਦੁੱਲੇ ਭੱਟੀ ਨਾਲ ਜਾ ਕੇ ਆਪਣਾ ਦੁੱਖ ਸਾਂਝਾ ਕੀਤਾ, ਆਪਣਾ ਦੁੱਖ ਵਿਆਖਿਆ ਕੀਤਾ, ਉਹ ਕਹਿੰਦਾ, "ਘਬਰਾ ਨਾ, ਕੋਈ ਨਹੀਂ।" ਦੋਸਤੋ, ਲੋਹੜੀ ਵਾਲਾ ਦਿਨ ਸੀ। ਉਹਨੇ ਇੱਕ ਆਪਣੇ ਪਿੰਡ ਦੇ ਵਿੱਚ ਬਹੁਤ ਵੱਡਾ ਧੂਣਾ ਲਾਇਆ। ਧੂਣੇ ਦੇ ਵਿੱਚ ਗੁੜ ਤੇ ਤਿਲ ਤੇ ਸ਼ੱਕਰ, ਉਹਦੇ ਜਦੋਂ ਧੂਣਾ ਬਾਲਿਆ ਗਿਆ, ਉਹਦੇ ਵਿੱਚ ਸੁੱਟਿਆ ਗਿਆ, ਧੂਣੇ ਦੇ ਆਸੇ-ਪਾਸੇ ਉਹ ਦੋ ਬੇਟੀਆਂ ਦਾ ਕਾਰਜ ਰਾਸ ਕੀਤਾ ਜੀ ਉਹਨਾਂ ਨੇ। ਜਦੋਂ ਇਹ ਕੰਮ ਹੋਇਆ ਤੇ ਸਾਰੇ ਪਿੰਡ ਵਾਲਿਆਂ ਨੇ ਬਹੁਤ ਖੁਸ਼ੀ ਮਨਾਈ ਵੀ ਸਾਡੇ ਇਹਦੇ ਬੱਚਿਆਂ ਦੀ ਇੱਜ਼ਤ ਬਚ ਗਈ। ਦੋਸਤੋ, ਦੁੱਲਾ ਇੱਕ ਬਹੁਤ ਦਲੇਰ ਸੀ। ਇਹ ਅੱਜ ਵੀ ਜੋ ਬੱਚੇ ਗੀਤ ਗਾਉਂਦੇ ਨੇ ਨਾ, ਉਹ ਕਹਿੰਦੇ ਨਹੀਂ ਹੁੰਦੇ, "ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸੇਰ ਸ਼ੱਕਰ ਪਾਈ।" ਇਹ ਦੋਸਤੋ, ਅੱਜ ਵੀ ਜੋ ਗੀਤ ਗਾਏ ਜਾਂਦੇ ਨਾ, ਉਹ ਦੁੱਲੇ ਭੱਟੀ ਨੂੰ ਯਾਦ ਕਰਕੇ ਗਾਏ ਜਾਂਦੇ ਨੇ। ਸਾਨੂੰ ਵੀ ਚਾਹੀਦਾ ਵੀ ਉਹਨਾਂ ਦੇ ਦਿੱਤੇ ਹੋਏ ਪੂਰਨਾਂ ਤੇ ਚੱਲੀਏ, ਆਪਾਂ ਬੱਚਿਆਂ ਦੇ ਨਾਲ ਬੜੇ ਪਿਆਰ ਭਾਵਨਾ ਦੇ ਨਾਲ ਉਹਨਾਂ ਦੇ ਕਾਰਜ ਰਾਸ ਕਰੀਏ। ਇਸ ਕਰਕੇ ਹਰ ਬੰਦੇ ਨੂੰ ਇਸ ਲੋਹੜੀ ਦਾ ਤਿਉਹਾਰ ਵਧੀਆ ਢੰਗ ਨਾਲ ਮਨਾਉਣਾ ਚਾਹੀਦਾ ਔਰ ਉਹਨਾਂ ਦੇ ਦਿੱਤੇ ਹੋਏ ਪੂਰਨਾਂ ਤੇ ਸਾਨੂੰ ਚੱਲਣਾ ਚਾਹੀਦਾ ਜੀ। ਸਾਰੇ ਦੋਸਤਾਂ ਨੂੰ ਪਿਆਰ ਭਰੀ।